ਪਰਜਾਈਡਿੰਗ ਅਫਸਰ ਨੇ ਜਾਅਲੀ ਵੋਟਾਂ ਪਾਉਣ ਦੇ ਦੋਸ਼ ਤੋਂ ਬਾਅਦ ਕੁਝ ਸਮੇਂ ਲਈ ਰੁਕੀ VOTING ਪ੍ਰਕਿਰਿਆ। ਵਿਧਾਇਕ ਪਾਹੜਾ ਨੇ ਜਾਅਲੀ ਵੋਟਾਂ ਪਾਉਣ ਦੇ ਲਗਾਏ ਦੋਸ਼। ਗੁਰਦਾਸਪੁਰ 'ਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਦੌਰਾਨ ਕਾਂਗਰਸੀ ਵਿਧਾਇਕ ਬਰਿੰਦਰਮੀਤ ਸਿੰਘ ਪਾਹੜਾ ਨੇ ਚਾਈਆਂ ਪਿੰਡ ਵਿੱਚ ਪਰਜਾਈਡਿੰਗ ਅਫਸਰ ਰਜਨੀ ਪ੍ਰਕਾਸ਼ ਤੇ ਜਾਅਲੀ ਵੋਟਾਂ ਪਾਉਣ ਦੇ ਦੋਸ਼ ਲਗਾਏ ਹਨ। ਪਿੰਡ ਵਿੱਚ VOTING 1 ਘੰਟੇ ਲਈ ਰੋਕ ਦਿੱਤੀ ਗਈ। ਚੋਣ ਕਮਿਸ਼ਨ ਦੇ ਅਧਿਕਾਰੀ ਦੁਰਗਾ ਦਾਸ ਮੌਕੇ ਤੇ ਪਹੁੰਚੇ ਤੇ ਪਰਜਾਈਡਿੰਗ ਅਫਸਰ ਰਜਨੀ ਪ੍ਰਕਾਸ਼ ਨੂੰ ਪੋਲਿੰਗ ਬੂਥ ਤੋਂ ਹਟਾ ਦਿੱਤਾ ਅਤੇ ਇੱਕ ਨਵਾਂ ਪਰਜਾਈਡਿੰਗ ਅਫਸਰ ਨਿਯੁਕਤ ਕੀਤਾ ਗਿਆ। ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਇੱਕ ਸ਼ਿਕਾਇਤ ਮਿਲੀ ਸੀ ਕਿ ਜਾਅਲੀ ਵੋਟ ਪਵਾ ਰਿਹਾ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਹਟਾ ਦਿੱਤਾ ਗਿਆ ਹੈ ਤੇ ਵੋਟ ਪ੍ਰਕਿਰਿਆ ਦੁਬਾਰਾ ਸ਼ੁਰੂ ਕਰ ਦਿੱਤੀ ਹੈ।
ਐਸਓ ਜੀ ਇਸ ਬੂਥ ਤੋਂ ਤੇ ਕੰਪਲੇਂਟ ਸੀਗੀ, ਕੋਈ ਇੰਟਰਪਸ਼ਨ ਆਈ ਸੀਗੀ ਪੋਲਿੰਗ ਦੇ ਵਿੱਚ ਤੇ ਕੁਝ ਵੋਟਸ ਦਾ ਇਸ਼ੂ ਸੀਗਾ, ਉਹਨਾਂ ਨੂੰ ਸੌਰਟ ਆਊਟ ਕਰਵਾ ਦਿੱਤਾ ਗਿਆ ਵਾ ਤੇ ਨਵੇਂ ਪ੍ਰੈਜ਼ਾਈਡਿੰਗ ਆਫੀਸਰ ਸਾਹਿਬ ਇੱਥੇ ਡਿਪਿਊਟ ਕਰ ਦਿੱਤੇ ਗਏ ਆ ਤੇ VOTING ਨੂੰ ਕੰਟੀਨਿਊ ਕਰਵਾ ਦਿੱਤਾ।
ਪਹਿਲੇ
ਕੀ ਆਰੋਪ ਸੀ ਸਰ, ਕੀ ਲਾਇਆ ਆਰੋਪ?
ਔਰ ਉਹ ਕੁਝ ਵੋਟਸ ਦਾ ਸੀਗਾ ਕਿ ਇਹਨਾਂ ਦੁਆਰਾ ਆਪ ਹੀ ਜਿਹੜੀਆਂ ਸਾਡੇ ਪੀਓਜ਼ ਲੱਗੀਆਂ ਹੋਈਆਂ ਉਹ ਬਾਹਰ ਸੀਗੀਆਂ, ਵਾਸ਼ਰੂਮ ਵਗੈਰਾ ਸ਼ਾਇਦ ਜਾਣਾ ਸੀ ਉਹਨਾਂ ਨੇ ਤੇ ਪੀਆਰਓ ਸਾਹਿਬ ਆਪ ਹੀ VOTING ਜਿਹੜੀ ਆ ਕਾਸਟ ਕਰਵਾ ਰਹੇ ਸੀ।
ਕੀ ਨਾਮ?
ਸੀਰੀਅਲ ਨੰਬਰ ਅਗੇਂਸਟ ਜਿਹੜੇ ਆ ਉਹਨਾਂ ਦੇ ਜਿਹੜੇ ਹੁਣ ਅੱਗੇ ਆਪਾਂ ਨੋਟ ਕਰ ਲਏ ਆ ਤੇ ਟੈਂਡਰ ਬੈਲਟ ਪੇਪਰ ਇਸ਼ੂ ਕਰਵਾ
ਕੀ ਨਾਮ ਸੀ ਪੀਆਰਓ ਸਾਹਿਬ ਸਰ?
ਜਿਹੜੇ ਪਹਿਲੇ ਸੀਗੇ?
ਇਹਨਾਂ ਦਾ ਨਾਂ ਸੀਗਾ ਰਜਨੀ ਪ੍ਰਕਾਸ਼ ਸ਼ਾਇਦ।
ਤੇ ਹੁਣ ਨਵੇਂ ਕਿਹੜੇ ਆਏ?
ਐਕਸ਼ਨ ਕੀ ਲਿਆ ਜਾ ਰਿਹਾ ਸਰ?
ਫਰਦਰ ਕਾਰਵਾਈ ਵਾਸਤੇ ਉਹਨਾਂ ਨੂੰ ਡਿਪੋਜ਼ਿਟ ਸੈਂਟਰ ਤੇ ਭੇਜ ਦਿੱਤਾ ਗਿਆ ਜੀ। ਇਲੈਕਸ਼ਨ ਆਫਿਸ ਤੋਂ ਜੋ ਬਣਦੀ ਕਾਰਵਾਈ ਹੋਏਗੀ ਉਹ ਕੀਤੀ ਜਾਏਗੀ।
ਨਵੇਂ ਕਿਹੜੇ ਆਏ?
ਨਵੇਂ ਪੀਆਰਓ, ਸ਼ਾਇਦ ਮੈਨੂੰ ਨਾਂ ਨਹੀਂ ਪਤਾ ਜੀ ਹੁਣ ਕੀ ਨੇ, ਉਹਨਾਂ ਨੂੰ ਡਿਪਿਊਟ ਕਰਵਾਇਆ ਇੱਥੇ ਤੇ VOTING ਜਿਹੜੀ ਆ ਕੰਟੀਨਿਊ ਕਰਵਾ
ਕਿੰਨੇ ਚਿਰ VOTING ਬੰਦ ਰਹੀ ਸਰ?
VOTING ਅੱਧਾ ਪੌਣਾ ਘੰਟਾ ਇੰਟਰਪਟ ਹੋਈ ਹੈ ਜੀ।
ਸ਼ਿਕਾਇਤ ਕਿਹਦੇ ਵੱਲੋਂ ਕੀਤੀ ਗਈ ਜੀ?
ਮਹਿਲਾਵਾਂ ਜਿਹੜੀ ਬੈਠੀਆਂ ਅੰਦਰ।
ਸ਼ਿਕਾਇਤ ਦਾ ਤੇ ਮੈਨੂੰ ਪਤਾ ਨਹੀਂ ਐਕਚੁਅਲੀ ਕਿਹਨੇ ਕੀਤੀ, ਬਟ ਮੈਨੂੰ ਫੋਨ ਆਇਆ ਸੀਗਾ ਇਲੈਕਸ਼ਨ ਆਫਿਸ ਤੋਂ ਤੇ ਉੱਤੇ ਕਾਰਵਾਈ ਕਰਦੇ ਹੋਏ ਮੈਂ ਇੱਥੇ ਪਹੁੰਚਿਆ।
ਕੀ ਨਾਮ ਸਰ ਆਪਣਾ?
ਮੇਰਾ ਨਾਮ ਦੁਰਗਾ ਦਾਸ ਜੀ।
ਮੈਡਮ ਸੀਗੇ, ਲੇਡੀ ਸਟਾਫ, ਤਿੰਨ ਮੇਰੇ ਖਿਆਲ ਲੇਡੀ ਸੀਗੇ, ਉਹਨਾਂ ਨੇ ਆਬਜੈਕਸ਼ਨ ਕੀਤਾ ਕਿ ਇਹ ਵੋਟਾਂ ਜਿਹੜੀਆਂ ਅੰਦਰ ਆਪਣੇ ਆਪ ਜਾਅਲੀ ਪਾ ਰਹੇ ਆ, ਕਿ ਜਿਹੜੀ ਆਬਜੈਕਸ਼ਨੇਬਲ ਚੀਜ਼ ਆ, ਕੱਲ੍ਹ ਨੂੰ ਅਸੀਂ ਆਪਣੀ ਨੌਕਰੀ ਦੇ ਜਵਾਬਦੇਹ ਆ। ਤੇ ਉਹਨਾਂ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਬਟ ਉਹ ਨਹੀਂ ਮੰਨਿਆ। ਅਖੀਰ ਉਹ ਤਿੰਨ ਜਿਹੜੇ ਲੇਡੀ ਸਟਾਫ ਸੀਗੀਆਂ, ਉਹਨਾਂ ਨੂੰ ਅੰਦਰੋਂ ਬੂਥ ਤੋਂ ਉੱਠ ਕੇ ਬਾਹਰ ਆਉਣਾ ਪਿਆ ਔਰ ਉਹਦੀ ਵੀਡੀਓ ਮੇਰੇ ਕੋਲ ਆ। ਉਹ ਤਿੰਨੇ ਲੇਡੀਜ਼ ਬਾਹਰ ਆ ਕੇ ਗੱਲਬਾਤ ਆਪਸ 'ਚ ਕਰ ਰਹੀਆਂ ਨੇ ਤੇ ਇਹ ਅੰਦਰ ਕੱਲਾ ਚੇਅਰ ਤੇ ਬੈਠਾ ਹੋਇਆ ਔਰ ਅੰਦਰ ਕੱਲਾ ਹੀ ਮੈਦਾਨ 'ਚ ਜਿਹੜੀਆਂ ਵੋਟਾਂ ਪਾ ਰਿਹਾ। ਇਹ ਔਨ ਰਿਕਾਰਡ ਆ ਇਹ ਸਾਰੀਆਂ ਗੱਲਾਂ। ਜਿਸ ਤੋਂ ਬਾਅਦ ਫਿਰ ਉਹ ਬੰਦੇ ਦੇ ਆਣ ਕੇ ਜਦੋਂ ਰੌਲਾ ਪਿਆ ਤੇ ਉਹਦੇ ਪੰਜ ਛੇ ਬੰਦੇ ਇੱਥੋਂ ਸ਼ਹਿਰੋਂ ਵੀ ਤੇ ਜਾ ਕੇ ਉਹਦੇ ਹੱਥੀਂ ਵੀ ਪਏ ਆ। ਮੈਂ ਪੁਲਿਸ ਕੋ ਉਹਦੇ ਜਿਹੜੀ ਆ ਉਹਨਾਂ ਬੰਦਿਆਂ ਦੇ ਖਿਲਾਫ ਕਾਰਵਾਈ ਦੀ ਮੰਗ ਵੀ ਕਰਦਾ, ਕਿਉਂਕਿ ਉੱਥੇ ਕੈਮਰੇ ਲੱਗੇ ਹੋਏ ਆ। ਸੈਕਿੰਡ, ਫਿਰ ਜਦੋਂ ਡੀਸੀ ਸਾਹਿਬ ਤੇ ਇਲੈਕਸ਼ਨ ਕਮਿਸ਼ਨ ਦੇ ਧਿਆਨ ਚ ਲਿਆਂਦਾ, ਉੱਥੇ ਸੈਕਟਰ ਅਫਸਰ ਗਏ ਆ, ਉਹਨਾਂ ਨੇ ਜਾ ਕੇ ਸਾਰੀ ਘੋਖ ਕੀਤੀ ਆ ਤੇ ਉੱਥੇ ਵੋਟ ਆਫ ਡਿਫਰੈਂਸ ਜਿਹੜੀ ਆ ਨਿਕਲੀ ਆ। ਓਲਡ ਵੋਟ ਤੇ ਜਿਹੜੀ ਡੱਬੇ 'ਚ ਬਾਕਸ ਵੋਟ, ਉਹਦੀ ਫਰਕ ਨਿਕਲਿਆ। ਮੈਡਮਾਂ ਨੇ ਵੀ ਆਪਣੇ ਬਿਆਨ ਸ਼ਾਇਦ ਦਿੱਤੇ ਆ ਤੇ ਜਿਹੜੀਆਂ ਵੋਟਾਂ ਦਾ ਫਰਕ ਆ, ਉਹਦੇ ਲਈ ਟੈਂਡਰ ਵੋਟ ਕਾਸਟ ਕਰਨ ਵਾਸਤੇ ਉਹਨਾਂ ਨੇ ਅਲਾਉ ਕਰਤਾ ਦੁਬਾਰਾ। ਤੇ ਸੋ ਇਸ ਕਰਕੇ ਮਤਲਬ ਇਹ ਜਸਟ ਇੱਕ ਪਿੰਡ ਦੀ ਜਿਹੜੀ ਵਾਰਦਾਤ ਆ, ਔਰ ਇਸ ਤੋਂ ਇਲਾਵਾ ਜੀਨਵਾਲ ਲਾਗੇ ਬੱਬਰੀ ਪਿੰਡ ਆ, ਉੱਥੇ ਵੀ ਸੇਮ ਇਨਸੀਡੈਂਟ ਹੋ ਰਿਹਾ। ਪਰਜਾਈਡਿੰਗ ਅਫਸਰ ਨਾਲ ਵੀ ਮੇਰੀ ਗੱਲ ਹੋਈ ਆ ਔਰ ਕਈ ਪਰਜਾਈਡਿੰਗ ਅਫਸਰ ਚਾਹੁੰਦੇ ਨਹੀਂ ਆ, ਬਟ ਉਹ ਬੇਵੱਸ ਆ ਸਰਕਾਰ ਦੇ ਅੱਗੇ, ਕਿਉਂਕਿ ਉੱਤੋਂ ਫਰਮਾਨ ਸਿਸੋਦੀਆ ਸਾਹਿਬ ਦਾ ਨਾ, ਡਿਪਟੀ ਸੀਐਮ ਉਹ ਨੇ ਤੇ ਸੀਐਮ ਕੇਜਰੀਵਾਲ ਸਾਹਿਬ ਪੰਜਾਬ ਦੇ ਜਿਹੜੇ, ਉਹਨਾਂ ਦਾ ਫਰਮਾਨ ਚੱਲਦਾ। ਸੋ ਇਸ ਕਰਕੇ ਇਹ ਲੱਖੋਵਾਲ ਵੀ ਇਹੋ ਸੇਮ ਐਪੀਸੋਡ ਹੋ ਰਿਹਾ। ਫਿਰ ਇੱਕ ਅੱਧਾ ਪਿੰਡ ਹੋਰ ਵੀ ਫੋਨ ਆਇਆ ਸੀਗਾ, ਉਹਨਾਂ ਨਾਲ ਜਦੋਂ ਮੈਂ ਪਰਜਾਈਡਿੰਗ ਅਫਸਰ ਲੱਖੋਵਾਲ ਨਾਲ ਵੀ ਗੱਲ ਕੀਤੀ, ਉਹ ਕਹਿੰਦੇ ਸਰ ਅਸੀਂ ਤੇ ਸਵੇਰ ਤੋਂ ਆਬਜੈਕਸ਼ਨ ਕਰ ਰਹੇ ਹਾਂ, ਪਰ ਇਹ ਹਟ ਨਹੀਂ ਰਹੇ। ਤੇ ਮੈਂ ਕਿਹਾ ਫਿਰ ਪੁਲਿਸ ਨੂੰ ਕਰੋ। ਫਿਰ ਮੈਂ ਵੀ ਐਸਪੀ ਸਾਹਿਬ ਨੂੰ, ਜੁਗਰਾਜ ਜੀ ਆ ਉਹਨਾਂ ਦਾ, ਉਹਨਾਂ ਕੋਲ ਸ਼ਾਇਦ ਡਿਊਟੀ ਹੈ, ਉਹਨਾਂ ਨੂੰ ਵੀ ਦੱਸਿਆ ਔਰ ਉਹਨਾਂ ਨੇ ਉੱਥੇ ਹੁਣ ਸਖਤੀ ਕੀਤੀ ਆ। ਸੋ ਇਸ ਕਰਕੇ ਅਨੇਕਾਂ ਪਿੰਡਾਂ ਦੇ ਵਿੱਚ ਸਰਕਾਰ ਜਿਹੜੀ ਉਹ ਸੀਐਮ ਸਾਹਿਬ ਦੀ ਮੈਂ ਵੀਡੀਓ ਸੁਣੀ ਸੀ ਨਾ, ਚੰਨੀ ਸਾਹਿਬ ਨੂੰ ਕਹਿ ਰਹੇ ਸੀ ਕਿ ਉਹ ਪਿੰਡਾਂ 'ਚ ਹੁੰਦਾ ਨਹੀਂ ਰੋਂਦ ਮਾਰਨੇ। ਹੁਣ ਮੈਂ ਭਗਵੰਤ ਮਾਨ ਸਾਹਿਬ ਤੁਹਾਨੂੰ ਪੁੱਛਣਾ ਕਿ ਰੋਂਦ ਅਸੀਂ ਮਾਰ ਰਹੇ ਹਾਂ ਕਿ ਰੋਂਦ ਤੁਸੀਂ ਮਾਰ ਰਹੇ ਹੋ? ਇਹਦਾ ਜਵਾਬ ਵੀ ਦੇ ਦਿਓ, ਤੇ ਬੜੇ ਚੁਟਕਲੇ ਸੁਣਾਉਂਦੇ ਜੇ। ਅੱਜ ਮੈਂ ਕਹਿੰਦਾ ਕਿ ਇਹ ਰੋਂਦ ਮਾਰਨ ਦਾ ਜਵਾਬ ਦਿਓ, ਜਿਹੜਾ ਔਨ ਰਿਕਾਰਡ ਤੁਹਾਡੇ ਸਟਾਫ ਨੇ ਬੰਦਾ ਫੜਿਆ ਔਰ ਭੱਜਦਾ ਵੀ ਦੱਸਿਆ, ਜਦੋਂ ਤੁਸੀਂ ਮੀਡੀਆ ਉੱਥੇ ਸੀਗਾ ਸਾਰਾ, ਤੇ ਉਹਨੂੰ ਉੱਥੋਂ ਬਦਲਿਆ, ਨਵਾਂ ਪੀਆਰਓ ਵੀ ਲਾਤਾ ਆ ਤੇ ਔਨ ਰਿਕਾਰਡ ਵੀ ਸਾਰੀਆਂ ਗੱਲਾਂ ਆ ਗਈਆਂ। ਸੋ ਇਸ ਕਰਕੇ ਜੇ 21 ਮੇਰੀਆਂ ਬਲਾਕ ਸੰਮਤੀਆਂ ਸੀ ਗੁਰਦਾਸਪੁਰ ਦੀਆਂ, ਜਿਹ 'ਚੋਂ 15 ਇਹਨਾਂ ਨੇ ਉਡਾਤੀਆਂ, 6 ਬਚੀਆਂ ਤੇ 6 ਵੀ ਇਹਨਾਂ ਮੇਰੇ ਨਾਲ ਹੀ ਲੜੀ ਜਾ ਰਹੀ ਇਹਨਾਂ ਕੋਲ। ਕਦੀ ਇਹਨਾਂ ਨੂੰ ਵਿਸਾਖੀਆਂ ਦਾ ਸਹਾਰਾ ਲੈਣਾ ਪੈ ਰਿਹਾ। ਉਹ ਜਿਹੜਾ ਆਪ ਇਲੈਕਸ਼ਨ, ਬਾਈ ਇਲੈਕਸ਼ਨ ਜਿੱਤਿਆ, ਜਿਹੜਾ ਆਪ ਜਨਰਲ ਇਲੈਕਸ਼ਨ ਨਹੀਂ ਜਿੱਤ ਸਕਿਆ, ਉਹ ਗੁਰਦਾਸਪੁਰ ਆ ਕੇ ਫੀਲਿੰਗ ਲੈ ਗਿਆ, ਕਹਿੰਦਾ ਮੇਰਾ ਨੰਬਰ ਨੋਟ ਕਰੋ। ਇਹਨਾਂ ਲੋਕਾਂ ਕਰਕੇ ਇਲੈਕਸ਼ਨਾਂ ਜਿੱਤੀਆਂ ਜਾਣੀਆਂ? ਸੋ ਇੱਥੇ ਅੱਜ ਕਹਿੰਦੇ ਕਲਸੀ ਸਾਹਿਬ ਵੀ ਫਿਰ ਰਹੇ ਆ ਮੇਰੇ ਹਲਕੇ 'ਚ। ਮਤਲਬ ਇੰਨਾ ਇਹਨਾਂ ਦੇ ਬੁਰਾ ਹਾਲ ਆ ਸਰਕਾਰ ਦਾ ਕਿ ਇਹਨਾਂ ਨੂੰ ਵਿਸਾਖੀਆਂ, ਜਿਹੜੇ ਖੁਦ ਵਿਸਾਖੀਆਂ ਨਾਲ ਤੁਰਦੇ ਨੇ, ਉਹ ਬੰਦੇ ਇਹਨਾਂ ਨੂੰ ਲਿਆ ਕੇ ਇਲੈਕਸ਼ਨ ਲੜ ਰਹੇ ਆ। ਕੋਈ ਗੱਲ ਨਹੀਂ, ਤੁਹਾਡੀ ਪਾਰਟੀ ਦੇ ਕੈਂਪੇਨ ਕਰੋ, ਜੋ ਮਰਜ਼ੀ ਕਰੋ, that is not objectionable, ਪਰ ਤੁਸੀਂ ਘੱਟੋ ਘੱਟ ਇੰਨੀ ਤੇ ਸ਼ਰਮ ਕਰ ਲਓ ਕਿ 15 ਉਡਾ ਕੇ ਵੀ ਤੁਹਾਡੇ ਕੋਲ ਗੱਲ ਨਹੀਂ ਬਣਦੀ, ਛੇਆਂ ਤੇ ਵੀ ਘੀਸੀ ਨਿਕਲ ਗਈ ਤੁਹਾਡੀ।
6 ਸੀਟਾਂ ਤੇ ਵੀ ਨਹੀਂ ਲੜ ਰਹੇ ਤੁਸੀਂ। ਤੇ ਇਸ ਕਰਕੇ ਮੇਰਾ ਇਹ ਆਬਜੈਕਸ਼ਨ ਹੈ ਕਿ ਜਿਸ ਢੰਗ ਦੇ ਨਾਲ ਇਹ ਪ੍ਰਜਾਈਡਿੰਗ ਅਫਸਰਾਂ ਕੋਲ ਵੋਟਾਂ ਪਵਾ ਰਹੇ ਆ ਆਪਣੇ ਆਪ, ਇਹ ਸਾਰੇ ਬੂਥਾਂ ਤੇ ਇਦਾਂ ਚੱਲ ਰਿਹਾ ਸਿਸਟਮ। ਬੜੇ ਟੈਲੀਫੋਨ ਆ ਰਹੇ ਆ। ਜਿੰਨਾ ਅਸੀਂ ਡੱਕ ਸਕਦੇ ਹਾਂ, ਅਸੀਂ ਆਪਣੀ ਐਂਡ ਦੇ ਦਮ ਤੱਕ ਲੜਾਈ ਲੜ ਰਹੇ ਆ। ਮੈਦਾਨ 'ਚ ਕਦੀ ਭੱਜੇ ਨਹੀਂ, ਨਾ ਪ੍ਰੈਸ ਦੇ ਸਾਹਮਣੇ ਇਹ ਕਵਾਂਗੇ ਵੀ ਹਾਏ ਉਹ ਧੱਕਾ ਕਰ ਗਏ ਤਾਂ ਅਸੀਂ ਹਾਰ ਗਏ। ਜੋ ਕਰ ਰਹੇ ਆ ਉਹ ਇਹ ਕਰਨ। 21 ਪਾ ਰਹੇ ਆ, 101 ਮੋੜਾਂਗਾ, ਇਹ ਮੇਰਾ ਬਰਿੰਦਰ ਪਾੜੇ ਦਾ ਵਾਅਦਾ ਆ। ਸੋ ਕਿਉਂਕਿ ਫਿਰ ਦੇਖੋ, ਜਦੋਂ ਇਹ ਧੱਕਾ ਕਰਨ ਦੇ, ਸਹਿਣਾ ਵੀ ਸਿੱਖਣਾ ਚਾਹੀਦਾ ਨਾ। ਸੋ ਇਸ ਕਰਕੇ ਹੁੰਦੇ ਪੰਜ ਸੱਤ ਫੀਲੇ ਇਹਨਾਂ ਦੇ ਹੈਗੇ, ਉਹਨਾਂ ਫੀਲਿੰਗ ਲਈ ਆ, ਲਾ ਦਿਆਂਗੇ ਫੀਲਿੰਗ, ਕਿਹੜਾ ਸਮਾਂ ਲੈ ਦੂਰ ਆ। ਸੋ ਇਹ ਇਸ ਤੋਂ ਇਲਾਵਾ ਇਹਨਾਂ ਕੀ ਸਾਡੇ ਨਾਲ ਕੀਤਾ, ਕੁਝ ਪਿੰਡਾਂ ਦੇ ਵਿੱਚ ਲਿਸਟਾਂ ਸਾਨੂੰ ਗਲਤ ਦੇ ਦਿੱਤੀਆਂ, ਜਿਹਦੇ ਉੱਤੇ ਮੋਹਰਾਂ ਲੱਗੀਆਂ ਹੋਈਆਂ BDPO ਸਾਹਿਬ ਦੀ, ਔਰ ਜਿਹੜੀਆਂ ਅੰਦਰ PROs ਕੋਲ ਲਿਸਟਾਂ ਗਈਆਂ ਤੇ ਝਾੜੂ ਬੌਕਰ ਵਾਲਿਆਂ ਕੋਲ ਜਿਹੜੀਆਂ ਲਿਸਟਾਂ ਗਈਆਂ ਉਹ ਸੇਮ ਨੇ, ਤੇ ਜਿਹੜੀਆਂ ਸਾਡੀਆਂ ਲਿਸਟਾਂ ਉਹ ਗਲਤ ਨੇ।